ਮੇਰੇ ਵੱਲੋਂ ਤਾਂ ਇਹ ਖਾਰਜ ਹੈ। ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ ਮੈਂ ਮੈਂ ਫਿਰ ਚਲੇ ਜਾਂਦਾ। ਕੀ ਮਤਲਬ ਹੈ? ਕੋਈ ਕੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ। ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ, ਬਹਿ ਜਾ ਥੱਲੇ।
ਮੈਂ ਚੁਣਿਆ ਹੋਇਆ ਨੁਮਾਇੰਦਾ ਹਾਂ। ਅਗਰ ਕਿਸੇ ਨੂੰ ਕੋਈ ਐਸਾ ਹੈ, ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਖਾਰਜ ਕੀਤਾ ਹੈ, ਮੇਰੇ ਵੱਲੋਂ ਤਾਂ ਇਹ ਖਾਰਜ ਹੈ। ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ, ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ ਪ- ਪੈਂਤੀ ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਇਹ ਬਾਅਦ 'ਚ ਬੈਠੋ। ਹਲੇ ਮੈਂ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ ਮੈਂ ਮੈਂ ਫਿਰ ਚਲੇ ਜਾਂਦਾ। ਜੇ ਨਹੀਂ ਸੁਣਨਾ ਤਾਂ ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ? ਹੱਦ। ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ, ਬਹਿ ਜਾ ਥੱਲੇ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ
ਤੁਸੀਂ ਸੁਣੋ ਤਾਂ ਸਹੀ ਪਰ ਯਾਰ, ਤੁਸੀਂ ਮਗਜ ਮਾਰਦੇ, ਤੁਹਾਡੀ ਜ਼ਿੰਮੇਵਾਰੀ ਹੈਗੀ ਕੋਈ?
ਬਿਠਾਓ ਇਹਨਾਂ ਨੂੰ।
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ, ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ, ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ। ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
ਹੋ ਗਿਆ ਜੀ,
ਸਤਿ ਸ੍ਰੀ ਅਕਾਲ।
ਇਹ ਇੱਧਰ ਹੀ ਰਹਿਣਗੇ। ਔਰ ਮੈਂ ਇਸ ਲਈ ਆਇਆ ਇੱਥੇ, ਇਹ ਕੋਈ ਅਹ, ਮੈਂ ਚੁਣਿਆ ਹੋਇਆ ਨੁਮਾਇੰਦਾ ਹਾਂ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ ਇੱਕ ਪਰਸੈਂਟ ਵੀ ਇਸ 'ਚ ਸੱਚਾਈ ਨਹੀਂ ਹੈ। ਅਗਰ ਕਿਸੇ ਕੋਲ ਕੋਈ ਹੈ ਆਰਡਰ ਤਾਂ ਮੈਨੂੰ ਦਿਖਾ ਦਿਓ, ਕੁਝ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਬਿਲਕੁਲ ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਤੋ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਤਾਂ
ਬਸ ਬਸ ਬਸ, ਸੁਣੋ ਸੁਣੋ।
ਕੋਈ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਉਹ ਬਹਿ ਜਾ।
ਉਹ ਤੂੰ ਬਹਿ ਜਾ।